ਪਿਆਰੇ ਬੱਚਿਓ, ਅੱਜ ਆਪਾਂ ਸਿਰਜਣਾ ਇਕਾਂਗੀ ਕਰਾਂਗੇ, ਜੋ ਕਿ ਪਾਲੀ ਭੁਪਿੰਦਰ ਸਿੰਘ ਜੀ ਦੀ ਲਿਖੀ ਹੋਈ ਹੈ। ਥੋੜ੍ਹੀ ਜਿਹੀ ਆਪਾਂ ਲੇਖਕ ਬਾਰੇ ਜਾਣਕਾਰੀ ਦਿੰਦੇ ਹਾਂ। ਪਾਲੀ ਭੁਪਿੰਦਰ ਸਿੰਘ ਜੀ ਦਾ ਜਨਮ ਛੇ ਸਤੰਬਰ ਉੱਨੀ ਸੌ ਪੈਂਹਠ ਈਸਵੀ ਨੂੰ ਪਿੰਡ ਵਿਸਾਖਾ ਸਿੰਘ ਦੇ ਘਰ ਪਿੰਡ ਜੈਤੋ ਮੰਡੀ ਫਰੀਦਕੋਟ ਵਿਖੇ ਮਾਤਾ ਸ਼੍ਰੀਮਤੀ ਚੰਦਰਾਵਲ ਕੌਰ ਦੀ ਕੁੱਖੋਂ ਹੋਇਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ M A P H D Punjabi ਕਰਕੇ ਉਹ ਡੀ ਐਮ ਕਾਲਜ ਮੋਗਾ ਵਿਖੇ ਲੈਕਚਰਾਰ ਦੀ ਡਿਊਟੀ ਨਿਭਾ ਰਹੇ ਹਨ। ਆਪ ਨੇ ਲਗਭਗ ਤੀਹ ਪੂਰੇ ਨਾਟਕ ਅਤੇ ਇਸ ਤੋਂ ਇਲਾਵਾ ਇਕਾਂਗੀ, ਬਾਲ ਨਾਟਕ ਅਤੇ ਆਲੋਚਨਾਤਮਕ ਜਿਹੜੀਆਂ ਪੁਸਤਕਾਂ ਵੀ ਲਿਖੀਆਂ। ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਨੇ ਆਪ ਨੂੰ ਕਰਤਾਰ ਸਿੰਘ ਧਾਲੀਵਾਲ ਯੁਵਾ ਪੁਰਸਕਾਰ ਨਾਲ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਉੱਨੀ ਸੌ ਬਾਨਵੇਂ ਈਸਵੀ ਵਿੱਚ ਆਪ ਨੂੰ ਈਸ਼ਵਰ ਚੰਦਰ ਨੰਦਾ ਅਵਾਰਡ ਨਾਲ ਸਨਮਾਨਿਤ ਕੀਤਾ ਹੈ। ਹੁਣ ਆਪਾਂ ਸਿਰਜਣਾ ਜਿਹੜਾ ਉਹਦੇ ਪਾਤਰ ਦੇਖਦੇ ਹਾਂ ਕਿਹੜੇ ਕਿਹੜੇ ਆ। ਸਿਰਜਣਾ ਜਿਹੜੀ ਉਮਰ ਅਠਾਈ ਉਨੱਤੀ ਵਰ੍ਹੇ ਹੈ, ਕੁਲਦੀਪ ਉਸਦਾ ਪਤੀ ਹੈ, ਬੀਜੀ ਉਸਦੀ ਸੱਸ ਹੈ ਤੇ ਮਾਸੀ ਹਸਪਤਾਲ ਵਿੱਚ ਸਫਾਈ ਸੇਵਕ ਹੈ। ਹੁਣ ਆਪਾਂ ਨੇ ਇਹ ਜਿਹੜਾ ਦਾ ਸਿਰਜਣਾ ਦਾ ਸਾਰ ਕਰਦੇ ਹਾਂ। ਸਿਰਜਣਾ ਇਕਾਂਗੀ ਪਾਲੀ ਭੁਪਿੰਦਰ ਸਿੰਘ ਦੀ ਲਿਖੀ ਹੋਈ ਹੈ। ਇਸ ਇਕਾਂਗੀ ਵਿੱਚ ਕਹਾਣੀ ਜਿਹੜਾ ਇਕਾਂਗੀਕਾਰ ਨੇ ਅਜੋਕੇ ਸਮੇਂ ਦੀ ਸਭ ਤੋਂ ਵੱਡੀ ਸਮੱਸਿਆ ਭਰੂਣ ਹੱਤਿਆ ਉੱਪਰ ਤਿੱਖਾ ਵਿਅੰਗ ਕੱਸਿਆ ਤਿੱਖਾ ਵਿਅੰਗ ਕੀਤਾ ਤੇ ਉਹਨੇ ਜਿਹੜੀ ਹੈ ਆਉਣ ਵਾਲੀ ਨੌਜਵਾਨ ਪੀੜ੍ਹੀ ਲਈ ਸੇਧ ਪ੍ਰਦਾਨ ਕੀਤੀ ਹੈ। ਇਸ ਇਕਾਂਗੀ ਦਾ ਸੰਖੇਪ ਸਾਰ ਹੇਠ ਲਿਖਿਆ। ਇਕਾਂਗੀ ਦੇ ਸ਼ੁਰੂ ਵਿੱਚ ਸਿਰਜਣਾ ਆਪਣੀ ਸੱਸ ਬੀਜੀ ਨਾਲ ਕਲੀਨਿਕ ਲਈ ਜਾਂਦੀ ਹੈ। ਸਿਰਜਣਾ ਦੇ ਪਹਿਲਾਂ ਵੀ ਇੱਕ ਲੜਕੀ ਅਤੇ ਦੂਸਰਾ ਹੋਣ ਵਾਲਾ ਬੱਚਾ ਕੁੜੀ ਹੈ ਜਾਂ ਮੁੰਡਾ, ਇਸਦਾ ਚੈੱਕਅਪ ਕਰਾਉਣ ਲਈ ਉਹ ਸਿਰਜਣਾ ਦੀ ਸੱਸ ਉਸਨੂੰ ਕਲੀਨਿਕ ਵਿੱਚ ਲੈ ਜਾਂਦੀ ਹੈ। ਬੀਜੀ ਦੇ ਪੁੱਛਣ ਤੇ ਹਸਪਤਾਲ ਵਿੱਚ ਸਫਾਈ ਕਰਮਚਾਰੀ ਮਾਸੀ ਉਸਨੂੰ ਦੱਸਦੀ ਹੈ ਕਿ ਡਾਕਟਰ ਸਾਹਿਬ ਆਪਰੇਸ਼ਨ ਥੀਏਟਰ ਵਿੱਚ ਹਨ, ਉਹ ਥੋੜ੍ਹੀ ਦੇਰ ਬਾਅਦ ਆ ਜਾਣਗੇ। ਬਾਅਦ ਵਿੱਚ ਇੱਕ ਨਰਸ ਆਣ ਕੇ ਉਹਨਾਂ ਨੂੰ ਆਉਣ ਦਾ ਕਾਰਨ ਪੁੱਛਦੀ ਹੈ ਤਾਂ ਅੱਗੋਂ ਬੀਜੀ ਕਹਿੰਦੀ ਹੈ ਕਿ ਉਹ ਚੈੱਕ ਕਰਵਾਉਣ ਤੋਂ ਬਾਅਦ ਜੇਕਰ ਅੱਗੇ ਵੀ ਲੋੜ ਪਈ ਤਾਂ ਉਹ ਕੁਝ ਕਰਨਗੇ। ਸਿਰਜਣਾ ਜਦੋਂ ਆਪਣੀ ਸੱਸ ਦੇ ਮੂੰਹੋਂ ਇਹ ਗੱਲ ਸੁਣਦੀ ਹੈ ਤਾਂ ਜੇਕਰ ਉਹ ਵੀ ਜੇਕਰ ਦੂਜੀ ਵੀ ਕੁੜੀ ਹੋਈ ਤਾਂ ਉਹ ਉਹਨਾਂ ਨੇ ਨਹੀਂ ਰੱਖਣੀ, ਤਾਂ ਉਹ ਕਹਿੰਦੀ ਹੈ ਕਿ ਅਜਿਹਾ ਕਰਨਾ ਪਾਪ ਹੈ। ਬੀਜੀ ਅੱਗਿਓਂ ਉਸ ਨੂੰ ਤਾਨਾ ਮਾਰਦੀ ਹੈ ਹੋਈ ਕਹਿੰਦੀ ਹੈ ਕਿ ਪੂਰੇ ਚਾਲੀ ਕਿੱਲੇ ਜ਼ਮੀਨ, ਇੱਕ ਸੈਲਰ ਉਸਨੇ ਜਾਨ ਮਾਰ ਕੇ ਬਚਾਏ ਹਨ ਸ਼ਰੀਕਾਂ ਤੋਂ, ਉਹਨਾਂ ਨੂੰ ਸੰਭਾਲਣ ਵਾਲਾ ਵੀ ਕੋਈ ਚਾਹੀਦਾ ਹੈ। ਜਦੋਂ ਸਿਰਜਣਾ ਹੋ ਰੋਣ ਹਾਕੀ ਹੋ ਜਾਂਦੀ ਹੈ ਤਾਂ ਉਸਦੀ ਸੱਸ ਉਸਨੂੰ ਕਹਿ ਕੇ ਦਬਕਾ ਮਾਰਦੀ ਹੈ ਕਿ ਉਹ ਸਕੈਨਿੰਗ ਤਾਂ ਹੋ ਲੈਣ ਦੇਵੇ, ਕੀ ਪਤਾ ਲੋੜ ਹੀ ਨਾ ਪਵੇ। ਸਿਰਜਣਾ ਆਪਣੇ ਪਤੀ ਕੁਲਦੀਪ ਨੂੰ ਫੋਨ ਕਰਕੇ ਦੱਸਦੀ ਹੈ ਕਿ ਜਿਹੜੀ ਬੀਜੀ ਉਸਨੂੰ ਕਲੀਨਿਕ ਉੱਤੇ ਸਕੈਨਿੰਗ ਕਰਵਾਉਣ ਲਈ ਲੈ ਕੇ ਆਏ ਹਨ। ਅੱਗਿਓਂ ਕੁਲਦੀਪ ਕਹਿੰਦਾ ਹੈ ਕਿ ਦਫ਼ਤਰ ਵਿੱਚ ਜ਼ਰੂਰੀ ਮੀਟਿੰਗ ਚੱਲ ਰਹੀ ਹੈ, ਨਾਲੇ ਜੇ ਬੀਜੀ ਕਹਿ ਰਹੇ ਹੋਣਗੇ ਤਾਂ ਠੀਕ ਹੀ ਕਹਿ ਰਹੇ ਹੋਣਗੇ, ਇਸ ਲਈ ਉਹ ਇਸ ਤਰ੍ਹਾਂ ਜਿਸ ਤਰ੍ਹਾਂ ਕਹਿੰਦੇ ਹਨ ਕਰ ਲਵੇ। ਕੁਲਦੀਪ ਦੇ ਫੋਨ ਕੱਟਣ ਤੋਂ ਬਾਅਦ ਸਿਰਜਣਾ ਦੀ ਸੱਸ ਉਸਨੂੰ ਬੁਰਾ ਭਲਾ ਕਹਿੰਦੀ ਹੈ। ਸਿਰਜਣਾ ਕਹਿੰਦੀ ਹੈ ਕਿ ਕਿ ਕੁਲਦੀਪ ਉਸਦਾ ਜੀਵਨ ਸਾਥੀ ਹੈ, ਇਹੋ ਜਿਹੇ ਮਾਮਲਿਆਂ ਵਿੱਚ ਉਸਦੀ ਸਲਾਹ ਲੈਣੀ ਵੀ ਬਹੁਤ ਜ਼ਰੂਰੀ ਹੈ ਸਮਝਦੀ ਆ ਉਹ, ਪਰ ਉਸਦੀ ਇਸ ਗੱਲ 'ਤੇ ਉਸਦੀ ਸੱਸ ਉਸਨੂੰ ਅਵਾ ਤਵਾ ਬੋਲਦੀ ਹੈ। ਸਿਰਜਣਾ ਆਪਣੀ ਸੱਸ ਨੂੰ ਪੁੱਛਦੀ ਹੈ ਕਿ ਇਸ ਚੀਜ਼ ਦੀ ਕੀ ਗਰੰਟੀ ਹੈ ਕਿ ਅਗਲੀ ਵਾਰ ਮੁੰਡਾ ਹੀ ਹੋਊ, ਜੇਕਰ ਫਿਰ ਕੁੜੀ ਹੋ ਗਈ ਤਾਂ ਫਿਰ ਕੀ ਕਰੇਗੀ? ਉਸਦੀ ਸੱਸ ਕਹਿੰਦੀ ਹੈ ਕਿ ਫਿਰ ਦੇਖੀ ਜਾਊ ਜਾਊਗੀ। ਬੀਜੀ ਕਹਿੰਦੀ ਹੈ ਕਿ ਉਸਨੂੰ ਜ਼ਮੀਨ ਜਾਇਦਾਦ ਦਾ ਵਾਰਸ ਚਾਹੀਦਾ ਹੈ, ਪਰ ਜੇਕਰ ਉਸਨੂੰ ਧੀਆਂ ਦਾ ਸ਼ੌਂਕ ਹੈ ਤਾਂ ਉਹ ਹੋਰ ਕੋਈ ਕੋਈ ਹੋਰ ਘਰ ਦੇਖ ਲਵੇ। ਉਹ ਸਿਰਜਣਾ ਨੂੰ ਇੱਥੇ ਤੱਕ ਕਹਿ ਦਿੰਦੀ ਹੈ ਕਿ ਜੇਕਰ ਉਸਨੂੰ ਲੱਗਦਾ ਹੈ ਕਿ ਉਸਦਾ ਪਤੀ ਉਸਦੇ ਵੱਲ ਦੀ ਗੱਲ ਕਰੇਗਾ ਤਾਂ ਬੇਸ਼ੱਕ ਉਹ ਉਸਨੂੰ ਵੀ ਨਾਲ ਲੈ ਕੇ ਜਾਏ। ਜ਼ਮੀਨ ਜਾਇਦਾਦ ਉਸਨੂੰ ਗੁਰਦੁਆਰੇ ਮੰਦਰ ਦੇ ਦੇ ਨਾਂ ਲਾਉਣੀ ਮਨਜ਼ੂਰ ਹੈ, ਪਰ ਉਸਦੀ ਜਿਹੜੀ ਹੈ ਉਹ ਜਾਇਦਾਦ ਦਾਜ ਵਿੱਚ ਵੰਡਣ ਲਈ ਤਿਆਰ ਨਹੀਂ। ਬੀਜੀ ਸਿਰਜਣਾ ਨੂੰ ਕਹਿੰਦੀ ਹੈ ਕਿ ਉਹ ਉਸ ਉਸਦੇ ਘਰ ਰਹਿ ਕੇ ਇੱਕ ਹੋਰ ਪੱਥਰ ਨਹੀਂ ਜੰਮ ਸਕਦੀ। ਜਦੋਂ ਡਾਕਟਰ ਆਉਂਦੀ ਹੈ ਤਾਂ ਉਡੀਕ ਕਰਨ ਲਈ ਸਿਰਜਣਾ ਕੋਲੋਂ ਖਿਮਾ ਮੰਗਦੀ ਹੋਈ ਕਹਿੰਦੀ ਹੈ ਕਿ ਉਹ ਕਿ ਕਿ ਤੁਸੀਂ ਪੜ੍ਹੇ ਲਿਖੇ ਲੋਕ ਵੀ ਜੇਕਰ ਇਸ ਤਰ੍ਹਾਂ ਮੁੰਡੇ ਕੁੜੀਆਂ ਦਾ ਫਰਕ ਕਰਨ ਲੱਗ ਪਏ ਤਾਂ ਇਸ ਸੁਸਾਇਟੀ ਦਾ ਕੀ ਬਣੇਗਾ। ਸਿਰਜਣਾ ਡਾਕਟਰ ਨੂੰ ਕਹਿੰਦੀ ਹੈ ਕਿ ਜੇਕਰ ਉਹ ਵੀ ਪੜ੍ਹੀ ਲਿਖੀ ਤਾਂ ਪੜ੍ਹੀ ਲਿਖੀ ਹੈ, ਉਹ ਉਹਨਾਂ ਨੂੰ ਲੋਕਾਂ ਨੂੰ ਸਮਝ ਸਮਝਾ ਸਕਦੀ ਹੈ, ਪਰ ਡਾਕਟਰ ਸਿਰਜਣਾ ਨੂੰ ਕਹਿੰਦੀ ਹੈ ਕਿ ਅਨਪੜ੍ਹ ਲੋਕ ਤਾਂ ਸੋਚਦੇ ਵੀ ਨਹੀਂ ਅਜਿਹੇ ਕੰਮ ਕਰਵਾਉਣ ਲੱਗਿਆਂ, ਜਦਕਿ ਪੜ੍ਹੇ ਲਿਖੇ ਸੋਚਦੇ ਤਾਂ ਬਹੁਤ ਨੇ, ਪਰ ਪਤਾ ਨਹੀਂ ਉਹ ਮਜਬੂਰ ਕਿਉਂ ਹੁੰਦੇ ਹਨ। ਸਿਰਜਣਾ ਦੁਚਿੱਤੀ ਵਿੱਚ ਪਈ ਇੱਕ ਵਾਰੀ ਫਿਰ ਕੁਲਦੀਪ ਨੂੰ ਫੋਨ ਕਰਦੀ ਹੈ। ਕੁਲਦੀਪ ਵੱਲੋਂ ਰਿਜ਼ਲਟ ਪੁੱਛਣ 'ਤੇ ਉਹ ਕਹਿੰਦੀ ਹੈ ਕਿ ਬੀਜੀ ਜੋ ਕਰ ਰਹੇ ਹਨ ਉਸਨੂੰ ਲੱਗਦਾ ਲੱਗਦਾ ਕਿ ਉਹ ਸਭ ਗਲਤ ਹੈ, ਪਰ ਕੁਲਦੀਪ ਉਸਨੂੰ ਇਹ ਗੱਲ ਕਹਿ ਕੇ ਗੱਲ ਖਤਮ ਕਰ ਦਿੰਦਾ ਹੈ ਕਿ ਬੀਜੀ ਉਸ ਨਾਲੋਂ ਵਧੇਰੇ ਜਾਣਦੇ ਹਨ ਕਿ ਕਿਹੜੀ ਚੀਜ਼ ਠੀਕ ਹੈ ਅਤੇ ਕਿਹੜੀ ਗਲਤ। ਸਿਰਜਣਾ ਸੋਚਦੀ ਹੈ ਕਿ ਉਹ ਇਹ ਜੋ ਕੁਝ ਵਾਪਰ ਰਿਹਾ ਹੈ ਉਸਦੇ ਅੰਦਰ ਦੀ ਦੁਨੀਆ ਵਿੱਚ ਵਾਪਰ ਰਿਹਾ ਹੈ। ਉਸਦੀ ਕੁੱਖ ਵਿੱਚ ਜਦੋਂ ਨਵੀਂ ਕਰੂੰਬਲ ਫੁੱਟੀ ਸੀ ਤਾਂ ਉਸ ਉਸਨੂੰ ਕਿੰਨਾ ਚੰਗਾ ਲੱਗ ਰਿਹਾ ਸੀ। ਉਸਨੂੰ ਲੱਗ ਰਿਹਾ ਸੀ ਕਿ ਜਿਵੇਂ ਕੋਈ ਉਹ ਉਹ ਸਿਰਜਣਾ ਕਰ ਰਹੀ ਹੋਵੇ।
ਕਿਸੇ ਕੋਲੋਂ ਦੁਨੀਆ ਵਿੱਚ ਆਉਣ ਦਾ ਹੱਕ ਖੋਹ ਲੈਣਾ ਸਿਰਫ ਇਸ ਕਰਕੇ ਕਿ ਉਹ ਕੁੜੀ ਹੈ, ਇਹ ਕੋਈ ਨਿੱਕੀ ਗੱਲ ਨਹੀਂ। ਕੁਲਦੀਪ ਵੀ ਸਿਰਜਣਾ ਨੂੰ ਅੰਤ ਵਿੱਚ ਇਹੀ ਗੱਲ ਕਹਿੰਦਾ ਹੈ ਕਿ ਉਹ ਇਹ ਸਭ ਕੁਝ ਸਮਝਦਾ ਹੈ ਕਿ ਇਹ ਠੀਕ ਨਹੀਂ, ਪਰ ਇਹ ਪ੍ਰਾਪਰਟੀ ਕਲਚਰ ਹੈ। ਉਹ ਸਿਰਜਣਾ ਨੂੰ ਉਸੇ ਹੀ ਤਰ੍ਹਾਂ ਕਰਨ ਨੂੰ ਕਹਿੰਦਾ ਹੈ ਜਿਵੇਂ ਉਸਦੀ ਮਾਂ ਕਹਿੰਦੀ ਹੈ। ਸਫਾਈ ਕਰਮਚਾਰੀ ਮਾਸੀ ਸਿਰਜਣਾ ਨੂੰ ਕਹਿੰਦੀ ਹੈ ਕਿ ਉਸਦੇ ਵੇਲੇ ਚੰਗੇ ਸਨ, ਕਿਉਂਕਿ ਉਸ ਵਕਤ ਇੱਕ ਨਾਮੁਰਾਦ ਇਹ ਨਾਮੁਰਾਦ ਮਸ਼ੀਨਾਂ ਨਹੀਂ ਸਨ ਹੁੰਦੀਆਂ। ਔਖੇ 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 ਸੌਖੇ ਹੋ ਕੇ ਮਾਪਿਆਂ ਮਾਪੇ ਜਿਹੜੇ ਸੀ ਉਹ ਧੀਆਂ ਨੂੰ ਪਾਲ ਹੀ ਲੈਂਦੇ ਸਨ। ਸਿਰਜਣਾ ਮਾਸੀ ਨੂੰ ਕਹਿੰਦੀ ਹੈ ਕਿ ਉਸ ਨੂੰ ਆਪਣੇ ਸੀਨੇ ਅੰਦਰੋਂ ਇੱਕ ਹੋਰ ਦਿਲ ਧੜਕਣ ਦੀ ਆਵਾਜ਼ ਸੁਣਾਈ ਦਿੰਦੀ ਹੈ, ਕੋਈ ਨਿੱਕੇ ਨਿੱਕੇ ਹੱਥਾਂ ਨਾਲ ਉਸ ਨੂੰ ਛੂਹ ਰਿਹਾ ਹੈ। ਸਿਰਜਣਾ ਡਾਕਟਰ ਨੂੰ ਕਹਿੰਦੀ ਹੈ ਕਿ ਉਹ ਅਜਿਹਾ ਨਹੀਂ ਕਰ ਸਕਦੀ, ਪਰ ਉਸ ਦੀ ਸੱਸ ਉਸ ਆਪਣੀ ਜਿੱਦ ਉੱਤੇ ਕਾਇਮ ਰਹਿੰਦੀ ਹੈ ਕਿ ਉਹ ਇਹ ਟੈਸਟ ਜ਼ਰੂਰ ਕਰਵਾਵੇਗੀ। ਉਸ ਦੀ ਸੱਸ ਉਸ ਨੂੰ ਬੁਰਾ ਭਲਾ ਵੀ ਬੋਲਦੀ ਹੈ, ਉਸ ਨੂੰ ਟੁੱਟਾ ਭੱਜਾ ਦਾਜ ਲਿਆਉਣ ਦਾ ਤਾਅਨਾ ਦਿੰਦੀ ਹੈ। ਉਸ ਨੂੰ ਇਹ ਵੀ ਕਹਿੰਦੀ ਹੈ ਕਿ ਜੇਕਰ ਉਸ ਨੂੰ ਆਪਣੀ ਤਨਖਾਹ ਦਾ ਗੁਮਾਨ ਹੈ ਤਾਂ ਇਸ ਨਾਲ ਤਾਂ ਘਰ ਦੇ ਨੌਕਰ ਅਤੇ ਡਰਾਈਵਰਾਂ ਦੀ ਤਨਖਾਹ ਤੱਕ ਨਹੀਂ ਨਿਕਲਦੀ। ਬੀਜੀ ਸਿਰਜਣਾ ਨੂੰ ਕਹਿੰਦੀ ਹੈ ਕਿ ਜੇਕਰ ਉਸਨੇ ਧੀ ਜੰਮਣੀ ਹੈ ਤਾਂ ਉਹ ਆਪਣੇ ਪਿਓ ਦੇ ਘਰ ਚਲੀ ਜਾਵੇ ਅਤੇ ਜੇਕਰ ਉਸਦੇ ਘਰ ਵਿੱਚ ਰਹਿਣਾ ਹੈ ਤਾਂ ਉਸਦੇ ਕਹੇ ਅਨੁਸਾਰ ਹੀ ਚੱਲਣਾ ਪਏਗਾ। ਸਿਰਜਣਾ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਉਸਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਉਸਦੀ ਹੋਂਦ ਦਾ ਕੋਈ ਮੁੱਲ ਨਹੀਂ ਹੈ। ਉਹ ਕਹਿੰਦੀ ਹੈ ਕਿ ਕਿ ਉਸ ਉਹ ਇਸ ਕਾਬਲ ਹੈ ਕਿ ਆਪਣੇ ਆਪ ਸਮੇਤ ਆਪਣੀਆਂ ਦੋ ਧੀਆਂ ਨੂੰ ਵੀ ਪਾਲ ਸਕੇ। ਅਤੇ ਜਦੋਂ ਸਿਰਜਣਾ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲਣ ਲੱਗਦੀ ਹੈ ਤਾਂ ਉਸਦਾ ਪਤੀ ਕੁਲਦੀਪ ਉਸ ਨੂੰ ਦੇਖਦੀ ਹੈ। ਬੀਜੀ ਇਹ ਦੇਖ ਕੇ ਖੁਸ਼ ਹੁੰਦੀ ਹੈ ਕਿ ਹੁਣ ਉਸਦਾ ਪੁੱਤ ਆ ਗਿਆ। ਉਹ ਸਿਰਜਣਾ ਦੀ ਸ਼ਿਕਾਇਤ ਆਪਣੇ ਪੁੱਤਰ ਅੱਗੇ ਲਗਾਉਂਦੀ ਹੈ ਕਿ ਉਸਨੇ ਅੱਜ ਲੋਕਾਂ ਸਾਹਮਣੇ ਉਸਦਾ ਜਲੂਸ ਕੱਢਿਆ, ਪਰ ਕੁਲਦੀਪ ਸਿਰਜਣਾ ਪਾਸੋਂ ਇਸ ਗੱਲ ਦੀ ਮਾਫੀ ਮੰਗਦਾ ਹੈ ਕਿ ਜੋ ਫੈਸਲਾ ਸਿਰਜਣਾ ਨੇ ਕੀਤਾ ਹੈ ਉਹ ਉਸਨੂੰ ਕਰਨਾ ਚਾਹੀਦਾ ਸੀ। ਉਹ ਖੁਸ਼ੀ ਹੀ ਮਹਿਸੂਸ ਕਰਦਾ ਹੋਇਆ ਕਹਿੰਦਾ ਹੈ ਕਿ ਉਸਨੂੰ ਇਸ ਗੱਲ ਦਾ ਮਾਣ ਹੈ ਕਿ ਸਿਰਜਣਾ ਉਸਦੀ ਜੀਵਨ ਸਾਥਣ ਇੱਕ ਆਮ ਔਰਤ ਨਹੀਂ ਹੈ। ਕੁਲਦੀਪ ਆਪਣੇ ਬੀਜੀ ਨੂੰ ਕਹਿੰਦਾ ਹੈ ਕਿ ਸਿਰਜਣਾ ਸਕੈਨਿੰਗ ਨਹੀਂ ਕਰਵਾਵੇਗੀ ਸਕੈਨਿੰਗ ਨਹੀਂ ਕਰਵਾਵੇਗੀ ਕਿਉਂਕਿ ਬੱਚਾ ਜਿਹੜਾ ਵੀ ਹੋਵੇਗਾ ਉਹ ਉਸ ਨੂੰ ਰੱਖਣ ਜਾ ਰਹੇ ਹਨ। ਬੀਜੀ ਦੇਖਦੀ ਰਹਿ ਜਾਂਦੀ ਹੈ ਜਦ ਕਿ ਮਾਸੀ ਖੁਸ਼ੀ ਮਹਿਸੂਸ ਕਰਦੀ ਹੈ। ਇਸ ਤਰ੍ਹਾਂ ਜਿਹੜਾ ਇਹ ਆਪਣਾ ਇਹਦਾ ਸਾਰ ਸੀਗਾ ਇਕਾਗੀ ਦਾ। ਹੁਣ ਇਹ ਜਿਹੜੇ ਇਹਦੇ ਵਾਰਤਾਲਾਪ ਨੇ ਉਹ ਆਪਾਂ ਕਰਦੇ ਹਾਂ। ਚਾਲੀ ਪੂਰੇ ਚਾਲੀ ਚਾਲੀ ਕਿੱਲੇ ਪੈਲੀ ਏ ਤੇ ਸੈਲਰ ਜਾਨ ਮਾਰ ਕੇ ਬਚਾਏ ਐ ਮੈਂ ਸ਼ਰੀਕਾਂ ਕੋਲ ਤੋਂ ਹੁਣ ਤੱਕ। ਇਹਨਾਂ ਨੂੰ ਸੰਭਾਲਣ ਵਾਲਾ ਚਾਹੀਦਾ ਮੈਨੂੰ, ਨਾਲੇ ਅੱਗੇ ਬੈਠੀ ਨੀ ਛਾਤੀ ਤੇ ਇੱਕ।
ਦਾਜ ਵਿੱਚ ਨਹੀਂ ਦੇਣੇ ਤੇਰੀਆਂ ਧੀਆਂ ਦੇ ਮੈਂ, ਸਮਝੀ ਨਾ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਇਹ ਸ਼ਬਦ ਪਾਲੀ ਭੁਪਿੰਦਰ ਦੀ ਇਕਾਂਗੀ ਸਿਰਜਣਾ ਵਿੱਚ ਬੀਜੀ ਆਪਣੀ ਨੂੰਹ ਸਿਰਜਣਾ ਨੂੰ ਕਹਿੰਦੀ ਹੈ। ਇਸ ਵਾਰਤਾਲਾਪ ਵਿੱਚ ਸੱਸ ਜਿਹੜੀ ਆ ਕਿੰਨੀ ਜਾਇਦਾਦ ਦੀ ਮਾਲਕ ਹੈ? ਪੂਰੇ ਪੂਰੇ ਚਾਲੀ ਕਿੱਲੇ ਪੈਲੀ ਤੇ ਇੱਕ ਸੈਲਰ ਦੀ ਮਾਲਕ ਹੈ। ਸੱਸ ਆਪਣੀ ਨੂੰਹ ਤੋਂ ਕਿਸ ਗੱਲ ਦੀ ਮੰਗ ਕਰਦੀ ਹੈ? ਸੱਸ ਆਪਣੀ ਨੂੰਹ ਤੋਂ ਇੱਕ ਪੁੱਤਰ ਦੀ ਮੰਗ ਕਰਦੀ ਹੈ ਜੋ ਪੂਰੇ ਚਾਲੀ ਕਿੱਲੇ ਪੈਲੀ ਅਤੇ ਸੈਲਰ ਨੂੰ ਸੰਭਾਲੇ। ਓਹੋ, ਤੂੰ ਕਿੰਨ ਐਨੀ ਕੁ ਗੱਲ ਲਈ ਮੈਨੂੰ ਫੋਨ ਕਰ ਦਿੱਤਾ? ਤੈਨੂੰ ਪਤਾ ਆਫਿਸ ਵਿੱਚ ਕਿੰਨੀ ਜ਼ਰੂਰੀ ਮੀਟਿੰਗ ਚੱਲ ਰਹੀ ਹੈ। ਨਾਲੇ ਜੇ ਬੀਜੀ ਕਹਿ ਰਹੇ ਨੇ ਤਾਂ ਠੀਕ ਹੀ ਕਹਿ ਰਹੇ ਹੋਣਗੇ। ਤੂੰ ਕਰ ਲੈ ਜਿਵੇਂ ਉਹ ਕਹਿੰਦੇ ਨੇ, ਮੈਂ ਬੀਜੀ ਮੈਂ ਬਿਜ਼ੀ ਹਾਂ ਇਸ ਵੇਲੇ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਇਹ ਸ਼ਬਦ ਕੁਲਦੀਪ ਆਪਣੀ ਪਤਨੀ ਸਿਰਜਣਾ ਨੂੰ ਕਹਿੰਦਾ ਹੈ। ਕੁਲਦੀਪ ਆਪਣੀ ਪਤਨੀ ਸਿਰਜਣਾ ਵੱਲੋਂ ਆਏ ਫੋਨ ਤੋਂ ਨਾਰਾਜ਼ ਕਿਉਂ ਹੈ? ਕਿਉਂਕਿ ਉਹ ਇਸ ਲਈ ਨਾਰਾਜ਼ ਹੈ ਕਿਉਂਕਿ ਉਸਨੇ ਉਸ ਨੂੰ ਲੱਗਦਾ ਹੈ ਕਿ ਸਕੈਨਿੰਗ ਸਕੈਨਿੰਗ ਦੇ ਲਈ ਉਸਦੀ ਜ਼ਿੰਮੇਵਾਰ ਮਾਂ ਸਿਰਜਣਾ ਦੇ ਨਾਲ ਹੈ। ਉਹ ਵੈਸੇ ਵੀ ਮੀਟਿੰਗ ਵਿੱਚ ਬਿਜ਼ੀ ਹੋਣ ਕਰਕੇ ਸਿਰਜਣਾ ਵੱਲੋਂ ਆਏ ਫੋਨ 'ਤੇ ਨਾਰਾਜ਼ ਹੈ। ਕੁਲਦੀਪ ਆਪਣੀ ਪਤਨੀ ਨੂੰ ਬੀ ਬੀਜੀ ਦੀ ਕਿਹੜੀ ਗੱਲ ਮੰਨਣ ਲਈ ਆਖਦਾ ਹੈ? ਉਹ ਆਪਣੀ ਬੀਜੀ ਵੱਲੋਂ ਕਹੀ ਸਕੈਨਿੰਗ ਕਰਵਾਉਣ ਦੀ ਗੱਲ ਨੂੰ ਮੰਨਣ ਲਈ ਆਖਦਾ ਹੈ। ਇਕੱਲੀ ਤਾਂ ਮੈਂ ਸੀ, ਅਗਲਾ ਜਿਹੜਾ ਵਾਰਤਾਲਾਪ ਹੈ, ਇਕੱਲੀ ਤਾਂ ਮੈਂ ਸੀ ਬੀਜੀ ਹੁਣ ਤੱਕ, ਹੁਣ ਤੱਕ ਤਾਂ ਮੇਰੇ ਨਾਲ ਮੈਂ ਹਾਂ ਹਾਂ ਆਪਣੀ ਕੁੱਖ 'ਤੇ ਹੱਥ ਰੱਖ ਕੇ ਕਹਿੰਦੀ ਹੈ, ਮੇਰੀ ਸਿਰਜਣਾ ਹੈ। ਤੁਸੀਂ ਦੇਖਣਾ ਇੱਕ ਦਿਨ ਇਹ ਸਿਰਜਣਾ ਇੱਕ ਰੁੱਖ ਬਣ ਕੇ ਇਸ ਧਰਤੀ 'ਤੇ ਪੁੰਗਰੇਗੀ, ਮੌਲੇਗੀ ਅਤੇ ਅਸਮਾਨ ਤੱਕ ਉੱਚਾ ਉੱਠੇਗੀ। ਫਿਰ ਲੋਕ ਸਿਰਜਣਾਵਾਂ ਕਰਕੇ ਸ਼ਰਮਿੰਦਾ ਨਹੀਂ ਹੋਣਗੇ, ਸਗੋਂ ਉਹਨਾਂ 'ਤੇ ਮਾਣ ਮਹਿਸੂਸ ਕਰਨਗੇ। ਫਿਰ ਕਦੀ ਕੋਈ ਸਿਰਜਣਾ ਕੁੱਖ ਵਿੱਚ ਕਤਲ ਨਹੀਂ ਹੋਵੇਗੀ। ਇਹ ਸ਼ਬਦ ਕਿਸਨੇ ਕਿਸ ਨੂੰ ਕਹੇ? ਇਹ ਸ਼ਬਦ ਸਿਰਜਣਾ ਨੇ ਆਪਣੀ ਸੱਸ ਬੀਜੀ ਨੂੰ ਕਹੇ। ਇਸ ਵਾਰਤਾਲਾਪ ਵਿੱਚ ਸਿਰਜਣਾ ਨੇ ਸਿਰਜਣਾ ਸ਼ਬਦ ਕਿਸ ਲਈ ਵਰਤਿਆ ਹੈ? ਇਸ ਸਿਰਜਣਾ ਸ਼ਬਦ ਉਸ ਆਪਣੇ ਆਉਣ ਵਾਲੇ ਬੱਚੇ ਲਈ ਹੀ ਵਰਤਿਆ ਹੈ। ਇਸ ਵਾਰਤਾਲਾਪ ਵਿੱਚ ਸਿਰਜਣਾ ਸਮਾਜ ਨੂੰ ਕੀ ਸੁਨੇਹਾ ਦਿੰਦੀ ਹੈ? ਇਸ ਵਾਰਤਾਲਾਪ ਵਿੱਚ ਸਿਰਜਣਾ ਜਿਹੜੀ ਆ ਸਮਾਜ ਨੂੰ ਇਹ ਸੁਨੇਹਾ ਦਿੰਦੀ ਹੈ ਕਿ ਧੀਆਂ ਨੂੰ ਕੁੱਖ ਵਿੱਚ ਨਹੀਂ ਮਾਰਨਾ ਚਾਹੀਦਾ, ਧੀਆਂ ਵੀ ਵੱਡੀਆਂ ਹੋ ਕੇ ਸਮਾਜ ਦੇ ਉੱਪਰ ਉੱਠ ਕੇ ਉੱਚਾ ਰੁਤਬਾ ਪਾ ਸਕਦੀਆਂ ਨੇ। ਹੁਣ ਆਪਾਂ ਇਹ ਜਿਹੜਾ ਦਾ ਪਾਤਰ, ਮੇਨ ਪਾਤਰ ਨੇ ਉਹ ਕਰਾਂਗੇ, ਬੀਜੀ, ਸਿਰਜਣਾ, ਕੁਲਦੀਪ, ਡਾਕਟਰ ਤੇ ਮਾਸੀ। ਇਹ ਨੇ ਆਪਾਂ ਮੇਨ ਮੇਨ।